ਵੀ ਇੱਕ ਜਿਹੜੀ ਇਹਨਾਂ ਦੀ ਫਸਲ ਡੁੱਬੀ ਆ, ਉਹਦੇ ਤੋਂ ਹੀ ਹਰ ਇੱਕ ਨੂੰ ਆਸ ਹੁੰਦੀ ਆ ਕਿ ਅਸੀਂ ਉਹਦੇ ਨਾਲ ਹੀ ਕਿਸੇ ਨੇ ਕਰਜ਼ਾ ਲਾਉਣਾ, ਇਹਦੇ ਨਾਲ ਹੀ ਕੁਝ ਕਰਨਾ ਵਾ। ਮੈਂ ਬੋਲ ਸਾਂਝੇ ਕਰਦਾ ਵਾਂ। ਓਏ ਹਾੜੀ ਸੋਣੀ ਤੋਂ ਆਸ ਹੁੰਦੀ ਆ, ਸਭ ਨੇ ਕੰਮ ਚਲਾਉਣਾ ਸੀ। ਓਏ ਕਿਸੇ ਨੇ ਧੀ ਵਿਆਹੁਣੀ ਸੀ ਤੇ ਕਿਸੇ ਨੇ ਕੋਠਾ ਪਾਉਣਾ ਸੀ। ਓਏ ਕਈ ਸਾਲ ਹੁਣ ਪੈਰ ਨਹੀਂ ਲੱਗਣੇ, ਬਹੁਤ ਮੁਸੀਬਤਾਂ ਜੁੜ ਗਈਆਂ। ਓਏ ਕੱਲਾ ਮਾਲ ਡੰਗਰ ਨਹੀਂ ਰੁੜਿਆ, ਓਏ ਸਾਡੀਆਂ ਸਦਰਾਂ ਰੁੜ ਗਈਆਂ। ਓਏ ਕੱਲਾ ਮਾਲ ਡੰਗਰ ਨਹੀਂ ਰੁੜਿਆ, ਓਏ ਸਾਡੀਆਂ ਸਦਰਾਂ ਰੁੜ ਗਈਆਂ। ਓਏ ਕਿਰਤੀ ਬਹੁਤ ਕਿਸਾਨ ਏ ਸਾਡਾ, ਪਰ ਇੱਥੇ ਆ ਕੇ ਹਰਿਆ ਏ। ਓਏ ਕਿੱਧਰ ਨੂੰ ਮਜ਼ਦੂਰ ਜਾਊਗਾ, ਓਏ ਜੋ ਪਹਿਲਾਂ ਹੀ ਮਰਿਆ ਏ। ਓਏ ਲੈਣੇ ਦੇਣੇ ਕਿੱਥੋਂ ਲਾਉਣੇ, ਓਏ ਲੈਣੇ ਦੇਣੇ ਕਿੱਥੋਂ ਲਾਉਣੇ, ਇਹ ਸੋਚ ਕੇ ਨੀਂਦਾਂ ਉੜ ਗਈਆਂ। ਓਏ ਕੱਲਾ ਮਾਲ ਡੰਗਰ ਨਹੀਂ ਰੁੜਿਆ, ਓਏ ਸਾਡੀਆਂ ਸਦਰਾਂ ਰੁੜ ਗਈਆਂ। ਓਏ ਸਾਡਾ ਮਾਲ ਡੰਗਰ ਨਹੀਂ ਰੁੜਿਆ, ਓਏ ਸਾਡੀਆਂ ਸਦਰਾਂ ਰੁੜ ਗਈਆਂ। ਮਾਤਾ, ਪਰਵਾਹ ਨਾ ਕਰਿਓ, ਤੁਹਾਡੇ ਨਾਲ ਖੜੇ ਤੁਹਾਡੇ ਪੋਤੇ ਆਈ ਹੈਂ, ਕੋਈ ਗੱਲ ਹੀ ਨਹੀਂ।